ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਹਰ ਮਹਾਦੇਵ। ਮੈਂ ਅਮਿਤ ਕੁਮਾਰ, ਰਾਸ਼ਟਰੀ ਮਹਾਦੇਵ ਸੰਘਰਸ਼ ਦਲ ਦਾ ਪ੍ਰਧਾਨ ਜੀ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਵੀ ਇਸ ਟਾਈਮ ਪੰਜਾਬ ਦੇ ਵਿੱਚ ਇੱਕ ਕਰਪਸ਼ਨ ਕਹਿ ਰਹੀ ਹੈ ਪੰਜਾਬ ਸਰਕਾਰ ਵੀ ਕਰਪਸ਼ਨ ਖਤਮ ਹੋ ਚੁੱਕੀ ਹੈ, ਵੀ ਜਿਹੜਾ ਸਭ ਤੋਂ ਵੱਧ ਖੂਨ ਚੂਸ ਰਹੇ ਆ ਉਹ ਕੌਣ ਹੈ? ਉਹ ਏਜੰਟ ਨੇ। ਵੀ ਜਿਹੜੇ ਏਜੰਟ ਠੱਗੀਆਂ ਮਾਰ ਰਹੇ ਲੋਕਾਂ ਦੇ ਨਾਲ 22-22 ਲੱਖ ਰੁਪਏ ਦੀ, 70-70 ਲੱਖ ਰੁਪਏ ਦੀ, ਤੇ ਸਰਕਾਰ ਕਿੱਥੇ ਸੁੱਤੀ ਹੋਈ ਹੈ? ਮੈਂ ਸਰਕਾਰ ਨੂੰ ਜਵਾਬ ਮੰਗਣਾ ਚਾਹੁੰਦਾ, ਸਰਦਾਰ ਭਗਵੰਤ ਸਿੰਘ ਮਾਨ ਜੋ ਸਾਡੇ ਪੰਜਾਬ ਦੇ ਸੀਐਮ ਸਾਹਿਬ ਨੇ, ਮੈਂ ਉਹਨਾਂ ਨੂੰ ਇੱਕ ਜਵਾਬ ਮੰਗਦਾ ਭਈ ਇਹ ਜਿਹੜੇ ਏਜੰਟ ਨੇ, ਵੀ ਇਹ ਲੋਕਾਂ ਦੇ ਪੈਸੇ ਤਾਂ ਠੱਗਦੇ ਹੀ ਪਏ ਨੇ, ਉਹਨਾਂ ਦਾ ਖੂਨ ਵੀ ਨਿਚੋੜਦੇ ਪਏ ਨੇ। ਇਸ ਮੁੱਦੇ ਤੇ ਸਰਕਾਰ ਕਿੱਥੇ ਆ? ਸੁੱਤੀ ਹੋਈ ਆ। ਤੇ ਮੈਂ ਇੱਥੇ ਹੀ ਆਪੋਜੀਸ਼ਨ ਪਾਰਟੀਆਂ ਨੂੰ ਵੀ ਕਹਿਣਾ ਚਾਹੁੰਦਾ ਵੀ ਭਾਈ ਤੁਸੀਂ ਕਿੱਥੇ ਸੁੱਤੇ ਹੋਏ ਹੋ? ਤੁਸੀਂ ਤਾਂ ਯਾਰ ਰੌਲਾ ਪਾਓ ਵੀ ਤੁਹਾਡੇ ਕੋਲ ਲੋਕ ਜਾ ਜਾ ਕੇ ਪਰੇਸ਼ਾਨ ਹੋ ਹੋ ਕੇ, ਵੀ ਧੱਕੇ ਖਾ ਖਾ ਕੇ ਪਰੇਸ਼ਾਨ ਹੋ ਕੇ ਸਾਡੇ ਕੋਲ ਆਉਂਦੇ ਨੇ। ਅਸੀਂ ਬਹੁਤ ਵੱਡੇ ਲੈਵਲ ਦੀ ਇੱਕ ਮੁਹਿੰਮ ਹੈ ਜਿਹੜੀ ਉਹ ਛੇੜਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ। ਅਸੀਂ ਜਿਹੜੇ ਏਜੰਟ ਠੱਗੀਆਂ ਮਾਰ ਰਹੇ ਨੇ ਉਹਨਾਂ ਦੇ ਅੱਗੇ ਦਰੀਆਂ ਵਿਛਾ ਕੇ ਪੈਸੇ ਜਿਹੜੇ ਨੇ ਲੋਕਾਂ ਦੇ ਉਹ ਵਾਪਸ ਕਰਵਾਵਾਂਗੇ, ਕਿਉਂਕਿ ਮੇਰੇ ਕੋਲ ਰੂਟੀਨ ਵਾਈਜ਼ ਆ ਦੇਖੋ ਵੀ ਇਸ ਤਰ੍ਹਾਂ ਦੇ ਕੇਸ ਜਿਹੜੇ ਨੇ ਕਿੰਨੇ ਨੇ, ਕਿੰਨੇ ਕੇਸ ਆਏ ਏਜੰਟਾਂ ਨੇ ਜਿਨ੍ਹਾਂ ਨੇ ਠੱਗੀਆਂ ਮਾਰੀਆਂ ਨੇ। ਵੀ ਉਹ ਜਿਹੜੇ ਮੈਂ ਕਹਿੰਦਾ ਪਰਚਾ ਪੁਲਿਸ ਦਰਜ ਕਰਦੀ ਹੈ, ਪਰ ਪਰਚੇ ਦੇ ਨਾਲ ਹੁੰਦਾ ਕੀ ਹੈ? ਪੈਸੇ ਤਾਂ ਨਹੀਂ ਵਾਪਸ ਹੁੰਦੇ। ਪੁਲਿਸ ਆਪਣੀ ਖਾਨਾ ਪੂਰਤੀ ਕਰ ਦਿੰਦੀ ਹੈ ਤੇ ਕੋਰਟ ਦੇ ਵਿੱਚ ਲੋਕ ਧੱਕੇ ਖਾਂਦੇ ਫਿਰਦੇ ਆ। ਪਰ ਪੈਸਾ ਕਿੱਥੇ ਆ? ਜਿਹੜਾ ਏਜੰਟਾਂ ਨੇ ਪੈਸਾ ਖਾਧਾ, ਉਹਨਾਂ ਦੀ ਆਲ ਓਵਰ ਪਹਿਲੇ ਹੀ ਪੁਲਿਸ ਦੇ ਨਾਲ ਗੱਠਮਿੱਠ ਹੁੰਦੀ ਹੈ ਵੀ ਭਾਈ ਪਰਚਾ ਕਰਾ ਲਓ, ਤੁਹਾਡੀ ਜਾਨ ਛੁੱਟ ਜਾਣੀ ਹੈ, 10 ਮਿੰਟਾਂ 'ਚ ਤੁਹਾਨੂੰ ਬੇਲ ਦੇ ਦਾਂਗੇ। ਸੋ ਇਹ ਮੇਨ ਮੋਟਿਵ ਇਹ ਨਹੀਂ ਹੈ, ਮੇਨ ਮੋਟਿਵ ਹੈ ਜਿਹੜਾ ਪੈਸੇ ਦਿਵਾਉਣ ਦਾ, ਤੇ ਉਹ ਸਾਡਾ ਸੰਗਠਨ ਆਉਣ ਵਾਲੇ ਦਿਨਾਂ 'ਚ ਬਹੁਤ ਵੱਡੀ ਮੁਹਿੰਮ ਹੈ ਜਿਹੜੀ ਉਹ ਛੇੜ ਰਿਹਾ ਵਾ।
ਸਰਕਾਰ ਲਗਾਤਾਰ ਏਜੰਟਾਂ ਦੇ ਖਿਲਾਫ ਕਾਰਵਾਈ ਕਰ ਰਹੀ ਹੈ, ਕਿਉਂਕਿ ਜਿੰਨੇ ਡਿਪੋਰਟ ਹੋ ਕੇ ਆਏ ਨੇ ਉਹਨਾਂ ਨੂੰ ਵੀ ਲੈ ਕੇ, ਤੇ ਉਹ ਤੁਹਾਡੇ ਵੱਲੋਂ ਕੀ ਖਾਸ ਕੀਤਾ ਜਾ ਰਿਹਾ?
ਦੇਖੋ, ਸਾਡੇ ਵੱਲੋਂ ਜਿਹੜਾ ਖਾਸ ਹੈ, ਅਸੀਂ ਹੁਣ ਜੇ ਪਾਵਰ 'ਚ ਹੋਈਏ ਤੇ ਅਸੀਂ ਏਜੰਟਾਂ ਦੇ ਥਰੂ ਫੇਰ ਤਾਂ ਕਾਰਵਾਈ ਕਰੀਏ ਵੀ ਲੋਕਾਂ ਦੇ ਪੈਸੇ ਦਵਾਈਏ, ਨਾ ਕਿ ਉਹਨਾਂ ਤੇ ਪਰਚੇ ਦਰਜ ਕਰਾ ਕੇ ਖਾਨਾ ਪੂਰਤੀ ਕਰੀਏ। ਕਿਉਂ? ਕਿਉਂਕਿ ਜਿਹੜੀ ਸਰਕਾਰ ਉਦੋਂ ਜਾਗਰੂਕ ਹੁੰਦੀ ਹੈ ਜਦੋਂ ਇੱਕ ਜਹਾਜ਼ ਉਤਰਦਾ, ਉਦੋਂ ਮੈਂ ਕਹਿੰਦਾ ਸਰਦਾਰ ਭਗਵੰਤ ਸਿੰਘ ਮਾਨ ਤੇ ਬਾਕੀ ਪਾਰਟੀਆਂ ਨੇ ਜਿਹੜੀਆਂ ਉਹ ਸੁੱਤੀਆਂ ਉੱਠ ਜਾਂਦੀਆਂ ਨੇ, ਭਈ ਇੱਕ ਉਹਨਾਂ ਨੂੰ ਮੁੱਦਾ ਮਿਲ ਜਾਂਦਾ, ਫਿਰ 10-10 ਦਿਨ ਬੋਲਣੋਂ ਨਹੀਂ ਹਟਦੇ ਇੱਕ ਮੁੱਦੇ ਤੇ ਜਦੋਂ ਇੱਕ ਜਹਾਜ਼ ਉਤਰਦਾ। ਹੁਣ ਮੈਂ ਕਿਹਾ ਏਜੰਟ ਉਹੀ ਏਜੰਟ ਨੇ ਜਿਹੜੇ ਠੱਗੀਆਂ ਮਾਰ ਰਹੇ ਨੇ। ਆਮ ਆਦਮੀ ਪਾਰਟੀ ਦਾ ਲੀਡਰ ਸੀਗਾ ਜਲੰਧਰ ਦਾ, ਤੇ ਤੁਸੀਂ ਇਹ ਦੇਖੋ ਉਹਦੇ ਤੋਂ 20 ਲੱਖ ਰੁਪਈਆ ਸੀ ਕ੍ਰਿਪਸ ਮਾਰਕੀਟ ਮੈਂ ਦਵਾਇਆ। ਮੈਂ ਹਿੱਕ ਠੋਕ ਕੇ ਕਹਿੰਦਾ ਵੀ ਉਹਦੇ ਤੋਂ 20 ਲੱਖ ਰੁਪਈਆ ਕਿਸ ਤਰ੍ਹਾਂ ਦਵਾਇਆ। 3 ਦਿਨ ਸਾਨੂੰ, 3 ਦਿਨ ਪੂਰੇ ਉੱਥੇ ਧਰਨਾ ਮੋਰਚਾ ਕਰਨਾ ਪਿਆ ਵੀ ਸਾਰਾ ਉੱਥੇ ਮੈਂ ਕਹਿੰਦਾ ਜਿਹੜਾ ਧਰਨਾ ਮੁਜ਼ਾਹਰੇ ਕਰਕੇ 20 ਲੱਖ ਰੁਪਈਆ ਹਿੱਕ ਠੋਕ ਕੇ ਅਸੀਂ ਸਾਡੇ ਸੰਗਠਨ ਨੇ ਦਵਾਇਆ। ਪਰ ਅਸੀਂ ਫਿਰ ਵੀ ਅੱਜ ਸਰਕਾਰ ਨੂੰ ਕਹਿੰਦੇ ਆ, ਜੇ ਅਸੀਂ ਪਾਵਰ ਦੇ ਵਿੱਚ ਹੋਈਏ ਤੇ ਅਸੀਂ ਕੰਮ ਕਰਕੇ ਦਿਖਾਵਾਂਗੇ ਕਿਵੇਂ ਕੰਮ ਹੁੰਦੇ ਨੇ, ਵੀ ਖਾਨਾ ਪੂਰਤੀ ਨਹੀਂ ਕਰਦੀ।
ਤੁਹਾਡੇ ਮੁਤਾਬਕ ਸਰਕਾਰ ਕੰਮ ਨਹੀਂ ਕਰ ਰਹੀ?
ਸਰਕਾਰ ਜੇ ਕੰਮ ਕਰਦੀ ਹੋਵੇ ਤੇ ਇਹ ਲੋਕ ਵਿਚਾਰੇ ਨੇ ਜਿਹੜੇ ਹਮਾਤੜ ਸਾਥੀ ਨੇ, ਇਹ ਧੱਕੇ ਖਾਂਦੇ ਫਿਰਨ।
ਨਾ ਤਾਂ ਇੱਕ ਪਰਚਾ ਵਾ, ਪਰਚੇ ਲਈ ਮੇਰੀ ਗੱਲ ਸੁਣੋ, ਪਰਚੇ ਲਈ ਜਾਂਦੇ ਨੇ, ਪਰਚੇ ਲਈ ਇਹਨਾਂ ਨੂੰ ਅੱਗੇ ਮਾਰਕ ਕਰਤਾ, ਅੱਗੇ ਮਾਰਕ ਕਰਤਾ, ਉਹਦੇ ਬਿਆਨ ਕਰਾ ਦਿਓ। ਉਹ ਸਾਰੀ ਯਾਰ ਤੁਹਾਨੂੰ ਪੂਰੀ ਡਾਕੂਮੈਂਟਰੀ ਅਗਲਾ ਦੇ ਰਿਹਾ, ਪਰਚਾ ਮੈਂ ਕਹਿੰਦਾ ਤੁਸੀਂ ਦੇ ਰਹੇ ਹੋ, ਤੁਸੀਂ ਉਹਦੇ ਪੈਸੇ ਦਵਾਓ।
ਤੁਹਾਡੇ ਸੰਗਠਨ ਨੂੰ ਕਿੰਨੀਆਂ ਕੰਪਲੇਨਾਂ ਆ ਚੁੱਕੀਆਂ?
ਸਾਡੇ ਸੰਗਠਨ ਨੂੰ ਤੁਸੀਂ ਦੇਖ ਹੀ ਸਕਦੇ ਹੋ ਆ ਕਿੰਨੀਆਂ ਕੰਪਲੇਂਟਾਂ ਵਾ, ਪੂਰੀ ਫਾਈਲ ਹੈ ਆ, ਕਿੰਨੀਆਂ ਕੰਪਲੇਂਟਾਂ ਹੋਣਗੀਆਂ। ਪਰ ਹੁਣ ਜਿਹੜੀ ਹੈ, ਹੁਣ ਬਹੁਤ ਵੱਡੇ ਲੈਵਲ ਤੇ ਅਸੀਂ ਸਾਡੇ ਰਾਸ਼ਟਰੀ ਮਹਾਦੇਵ ਸੰਘਰਸ਼ ਦਲ ਵੱਲੋਂ ਬਹੁਤ ਵੱਡੇ ਲੈਵਲ ਤੇ ਇੱਕ ਮੁਹਿੰਮ ਜਿਹੜੀ ਹੈ ਛੇੜੀ ਜਾਊਗੀ। ਕਿਉਂ? ਕਿਉਂਕਿ ਦੇਖੋ, ਵਿਚਾਰੇ ਗਰੀਬ ਮਰਨ ਨਹੀਂ ਦੇਣੇ।
ਅਮਿਤ ਜੀ, ਅੱਜ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਕੀ ਹੈ? ਉਹਨਾਂ ਨੂੰ ਚੇਤਾਵਨੀ ਹੈ?
ਅੱਜ ਸਾਡੀ ਚੇਤਾਵਨੀ ਹੈ ਏਜੰਟਾਂ ਨੂੰ, ਜਿਹੜੇ ਠੱਗੀਆਂ ਮਾਰ ਰਹੇ ਨੇ ਉਹਨਾਂ ਨੂੰ ਅਸੀਂ ਇੱਕ ਸੰਦੇਸ਼, ਤੁਹਾਡੇ ਪ੍ਰਤੀ ਇੱਕ ਮੈਸੇਜ ਦੇਣਾ ਚਾਹੁੰਦੇ ਆ ਵੀ ਜਿਹੜੀਆਂ ਠੱਗੀਆਂ ਠੋਰਨੀਆਂ ਨੇ ਉਹ ਬੰਦ ਕਰ ਦਿਓ, ਤੇ ਜਿਹੜੇ ਗਰੀਬਾਂ ਦੇ ਪੈਸੇ ਲਿੱਤੇ ਆ, ਜੇ ਉਹਨਾਂ ਦਾ ਕੰਮ ਨਹੀਂ ਹੋਇਆ ਤੇ ਉਹਨਾਂ ਦੇ ਪੈਸੇ ਮੋੜੋ, ਨਹੀਂ ਤਾਂ ਆਪਣਾ ਹਸ਼ਰ ਤੁਸੀਂ ਆਪ ਦੇਖੋਗੇ।